ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanki family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਕਿ ਕਿਸ ਤਰ੍ਹਾਂ ਦੀ ਆਪਾਂ ਜੁਗਤੀ ਵਰਤ ਕੇ, ਕੱਲ੍ਹ ਜਿਹੜੀ ਆਪਾਂ ਵੀਡੀਓ ਪਾਈ ਸੀਗੀ, ਪਹਿਲੀ ਇੱਕ ਜੁਗਤੀ ਪਾਈ ਸੀਗੀ ਕਿ ਅਰਦਾਸਾਂ ਕਿਸ ਤਰ੍ਹਾਂ ਪੂਰੀਆਂ ਹੋ ਸਕਦੀਆਂ, ਧਨ ਦੌਲਤ ਦੀ ਕਮੀ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾ ਸਕਦਾ। ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਇਹਦੇ ਵਿੱਚ ਆਪਾਂ ਦੂਜੀ ਜੁਗਤੀ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਜੁਗਤੀ ਵਰਤ ਕੇ ਧਨ ਦੌਲਤ ਨੂੰ ਪ੍ਰਾਪਤ ਕੀਤਾ ਜਾ ਸਕਦਾ। ਤਾਂ ਵਾਹਿਗੁਰੂ ਜੀ, ਉਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਜੋ ਧਨ ਦੌਲਤ ਦੀ ਪ੍ਰਾਪਤੀ ਕਰਨੀ ਹੈ ਤਾਂ ਵਾਹਿਗੁਰੂ ਜੀ ਇਹ ਇੱਕ ਦੁਨਿਆਵੀ ਪਦਾਰਥ ਹੈ, ਪਰ ਗ੍ਰਹਿਸਤੀ ਜੀਵਨ ਵਿੱਚ ਰਹਿਣ ਕਰਕੇ, ਜ਼ਿੰਮੇਵਾਰੀਆਂ ਕਰਕੇ ਆਪਾਂ ਨੂੰ ਇਸ ਧਨ ਦੀ ਜ਼ਰੂਰਤ ਪੈਂਦੀ ਹੈ। ਪਰ ਵਾਹਿਗੁਰੂ ਜੀ, ਗੁਰਮਤਿ ਅਨੁਸਾਰ ਜਿਹੜੀ ਧਨ ਇਹ ਮਾਇਆ, ਇਹਦੇ ਪਿੱਛੇ ਜ਼ਿਆਦਾ ਨਹੀਂ ਆਪਾਂ ਨੂੰ ਭੱਜਣਾ ਚਾਹੀਦਾ ਗਾ। ਪਰ ਜੋ ਕੁਛ ਲੋੜਾਂ ਹੁੰਦੀਆਂ ਨੇ, ਜੋ ਲੋੜਾਂ ਪੂਰੀਆਂ ਕਰਨ ਵਾਸਤੇ ਧਨ ਦੌਲਤ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ। ਅਤੇ ਜਦੋਂ ਇਸ ਤਰ੍ਹਾਂ ਦੀਆਂ ਕਰਾਮਾਤਾਂ ਹੋ ਜਾਂਦੀਆਂ ਨੇ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ 'ਤੇ ਆਪਣਾ ਹੋਰ ਜ਼ਿਆਦਾ ਵਿਸ਼ਵਾਸ ਬਣ ਜਾਂਦਾ ਹੈ। ਵਾਹਿਗੁਰੂ ਜੀ, ਜੋ ਵੀ ਆ ਮੈਂ ਤੁਹਾਡੇ ਨਾਲ ਇਸ ਸੰਬੰਧੀ ਜੁਗਤੀਆਂ ਸਾਂਝੀਆਂ ਕਰੂੰਗੀ, ਉਹ ਗੁਰਮਤਿ ਅਨੁਸਾਰ ਹੀ ਹੈ, ਇੱਕ ਗੁਰ ਗੁਰਮਤਿ ਅਨੁਸਾਰ ਉਹ ਦੱਸੀਆਂ ਗਈਆਂ ਨੇ। ਤਾਂ ਵਾਹਿਗੁਰੂ ਜੀ, ਮੇਰਾ ਇਹਦੇ ਵਿੱਚ ਆਪਣਾ ਵਿਚਾਰ ਕੋਈ ਨਹੀਂ ਹੈ, ਇਹ ਜੁਗਤੀਆਂ ਗੁਰਮਤਿ ਅਨੁਸਾਰ ਦਿੱਤੀਆਂ ਗਈਆਂ ਨੇ। ਪਰ ਵਾਹਿਗੁਰੂ ਜੀ, ਇਹ ਜੁਗਤੀਆਂ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਵਰਤੋਂਗੇ, ਵਿਸ਼ਵਾਸ ਰੱਖ ਕੇ ਅਪਣਾਓਗੇ, ਤਾਂ ਹੀ ਤੁਹਾਡੀ ਅਰਦਾਸ ਪੂਰੀ ਹੋਣੀ ਹੈ, ਤਾਂ ਹੀ ਧਨ ਦੌਲਤ ਦੀ ਕਮੀ ਪੂਰੀ ਹੋਣੀ ਹੈ। ਜੇਕਰ ਤੁਸੀਂ ਵਿਸ਼ਵਾਸ ਨਹੀਂ ਰੱਖਦੇਗੇ, ਫਿਰ ਕਿਸੇ ਜੁਗਤੀ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਗਾ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਤਾਂ ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖ ਕੇ, ਅਟੱਲ ਵਿਸ਼ਵਾਸ ਬਣਾ ਕੇ, ਅੰਧਾ ਵਿਸ਼ਵਾਸ ਕਰਕੇ ਜਾਇਓ ਤਾਂ ਜ਼ਰੂਰ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ। ਜੋ ਵਾਹਿਗੁਰੂ ਜੀ ਅੱਜ ਦੀ ਆਪਣੀ ਜੁਗਤੀ ਹੈ, ਜਦੋਂ ਤੁਸੀਂ ਗੁਰੂ ਘਰ ਜਾਂਦੇ ਹੋ ਤਾਂ ਤੁਸੀਂ ਆਪਣੀ ਸ਼ਰਧਾ ਭਾਵਨਾ ਨਾਲ, ਵਿਸ਼ਵਾਸ ਨਾਲ ਜਾਣਾ ਅਤੇ ਤੁਸੀਂ ਨਿਸ਼ਾਨ ਸਾਹਿਬ ਕੋਲ ਜਾ ਕੇ ਮੱਥਾ ਟੇਕਣਾ। ਉਹ 'ਚ ਪਰਿਕਰਮਾ ਕਰਨ ਤੋਂ ਬਾਅਦ ਫਿਰ ਤੁਸੀਂ ਉੱਥੇ ਅਰਦਾਸ ਕਰਨੀ ਹੈ। ਜੋ ਵੀ ਤੁਹਾਡੀ ਅਰਦਾਸ ਹੈ ਜਾਂ ਜੋ ਤੁਹਾਨੂੰ ਧਨ ਦੌਲਤ ਦੀ ਕਮੀ ਹੈ, ਤਾਂ ਉਹ ਤੁਸੀਂ ਜ਼ਰੂਰ ਉੱਥੇ ਅਰਦਾਸ ਕਰਨੀ ਹੈ। ਤਾਂ ਉਹ ਸੱਚੇ ਮਨ ਨਾਲ ਤੁਸੀਂ ਉੱਥੇ ਅਰਦਾਸ ਕਰਕੇ ਅਤੇ ਫਿਰ ਤੁਸੀਂ ਗੁਰੂ ਘਰ ਮੱਥਾ ਟੇਕ ਕੇ ਆ ਜਾਣਾ। ਤਾਂ ਵਾਹਿਗੁਰੂ ਜੀ ਪਰਮਾਤਮਾ ਜ਼ਰੂਰ ਕਿਰਪਾ ਕਰਨਗੇ, ਜ਼ਰੂਰ ਬਖਸ਼ਿਸ਼ ਹੋਊਗੀ। ਪਰ ਵਾਹਿਗੁਰੂ ਜੀ ਜੇਕਰ ਵਿਸ਼ਵਾਸ ਹੈ ਤਾਂ, ਵਿਸ਼ਵਾਸ ਹੈ ਤਾਂ ਹੋਊਗੀ। ਕੁਛ ਕਰਮਾਂ ਦੀ ਖੇਡ ਹੋ ਜਾਂਦੀ ਹੈ, ਕਰਮਾਂ ਦੀ ਖੇਡ ਕਰਕੇ ਜਦੋਂ ਆਪਾਂ ਅਰਦਾਸ ਕਰਕੇ ਆਉਂਦੇ ਹਾਂ ਤਾਂ ਟਾਈਮ ਅੱਗੇ ਪਿੱਛੇ ਹੋ ਜਾਂਦਾ। ਇੱਦਾਂ ਨਹੀਂ ਹੁੰਦਾ ਗਾ ਕਿ ਆਪਾਂ ਅੱਜ ਅਰਦਾਸ ਕਰਕੇ ਆਏ ਹਾਂ ਅਤੇ ਕੱਲ੍ਹ ਆਪਣੇ ਕੋਈ ਕਰੋੜਾਂ ਰੁਪਈਏ ਆਪਣੇ ਘਰੇ ਡਿੱਗ ਜਾਣਗੇ। ਵਾਹਿਗੁਰੂ ਜੀ ਇਸ ਤਰ੍ਹਾਂ ਨਹੀਂ ਹੁੰਦਾ, ਵਿਸ਼ਵਾਸ ਰੱਖਿਓ। ਕੁਛ ਟਾਈਮ ਲੱਗ ਸਕਦਾ, ਸਾਲ, ਦੋ ਸਾਲ, ਤਿੰਨ ਸਾਲ ਲੱਗ ਸਕਦੇ ਹੈ, ਕਿਉਂਕਿ ਮਾਇਆ ਦੀ ਕਮੀ ਨੂੰ ਛੇਤੀ ਪੂਰਾ ਨਹੀਂ ਕੀਤਾ ਜਾ ਸਕਦਾ ਗਾ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਜ਼ਰੂਰ ਅਰਦਾਸ ਕਰਕੇ ਆਇਓ ਅਤੇ ਪਰਮਾਤਮਾ ਕਿਰਪਾ ਕਰਨਗੇ, ਜ਼ਰੂਰ ਅਰਦਾਸਾਂ ਪੂਰੀਆਂ ਹੋਣਗੀਆਂ। ਅਗਲੀ ਗੱਲ ਇਹ ਹੈ ਕਿ ਵਾਹਿਗੁਰੂ ਜੀ ਤੁਸੀਂ ਫਿਰ ਇਹ ਨਹੀਂ ਆਪ ਦਾ ਵਿਸ਼ਵਾਸ ਰੱਖਣਾ, ਤੁਸੀਂ ਆਪਣੇ ਮਨ ਦੇ ਵਿੱਚ ਐਵੇਂ ਨਹੀਂ ਹੁਣ ਸੋਚ ਲੈਣਾ ਕਿ ਸਾਨੂੰ ਅੱਗੇ ਗੁਰੂ ਦੇ ਅੱਗੇ ਜਾਂ ਗੁਰੂ ਘਰ ਅੰਦਰ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਨਹੀਂ ਕਰਨੀ ਚਾਹੀਦੀ ਕਿ ਨਿਸ਼ਾਨ ਸਾਹਿਬ ਦੇ ਅਰਦਾਸ ਕਰਨੀ ਚਾਹੀਦੀ। ਵਾਹਿਗੁਰੂ ਜੀ ਇਸ ਤਰ੍ਹਾਂ ਨਹੀਂ, ਗੁਰੂ ਦਰਬਾਰ ਦਰਬਾਰ ਸਾਹਿਬ ਅੱਗੇ ਵੀ ਅਰਦਾਸ ਕਰੋ, ਠੀਕ ਹੈ। ਉਹਦੀ ਆਪਣੀ ਅਵਸਥਾ, ਉਹਦਾ ਆਪਣਾ ਇੱਕ ਅਹਿਮੀਅਤ ਹੈ, ਮਹਾਨਤਾ ਹੈ। ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਮਹਾਨਤਾ ਕਿਸੇ ਦੀ ਵੀ ਨਹੀਂ ਗੀ। ਤਾਂ ਤੁਸੀਂ ਉਹ ਸ਼੍ਰੀ ਗੁਰੂ ਨਾਨਕ ਸੌਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਨਿਸ਼ਾਨ ਸਾਹਿਬ ਤੋਂ ਛੋਟਾ ਨਹੀਂ ਸਮਝਣਾ। ਵਾਹਿਗੁਰੂ ਜੀ ਇਹ ਗੁਰਬਾਣੀ ਅਨੁਸਾਰ ਜੋ ਪੁਰਾਣੇ ਮਹਾਂਪੁਰਖ ਕਰਦੇ ਆਏ ਆਏ ਨੇ, ਉਹੀ ਜੁਗਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤਾਂ ਵਾਹਿਗੁਰੂ ਜੀ ਤੁਸੀਂ ਜਿਸ ਮਹਾਨਤਾ ਨਿਸ਼ਾਨ ਸਾਹਿਬ ਨੂੰ ਸ਼੍ਰੀ ਗੁਰੂ ਗ੍ਰੰਥ ਨਾਲੋਂ ਜ਼ਿਆਦਾ ਨਹੀਂ ਦੇਣੀ। ਜਿਸ ਤਰ੍ਹਾਂ ਹੁਣ ਕਹਿੰਦੇ ਨੇ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਚੁਪਹਿਰੇ ਕੱਟਣ ਦੇ ਨਾਲ ਬਹੁਤ ਕਰਾਮਾਤਾਂ ਹੁੰਦੀਆਂ ਨੇ, ਅਤੇ ਪਰ ਇੱਦਾਂ ਨਹੀਂ ਕਿ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਾਂ ਗੁਰਾਂ ਤੋਂ ਵੱਧ ਉਹਨਾਂ ਨੂੰ ਮਹਾਨਤਾ ਦੇ ਦਈਏ। ਉਹ ਇੱਕ ਗੁਰੂ ਜੀ ਦੇ ਲਾਡਲੇ ਸਿੰਘ ਸੀਗੇ ਅਤੇ ਲਾਡਲੇ ਸਿੰਘ ਹੋਣ ਕਰਕੇ ਉਹਨਾਂ ਨੇ ਬਹੁਤ ਅਨੋਖੀ ਸ਼ਹੀਦੀ ਪ੍ਰਾਪਤ ਕੀਤੀ ਹੈ ਅਤੇ ਉਹਨਾਂ ਦੀ ਅਨੋਖੀ ਸ਼ਹੀਦੀ ਹੋਣ ਕਰਕੇ ਗੁਰੂ ਜੀ ਉਹਨਾਂ ਤੋਂ ਬਹੁਤ ਖੁਸ਼ ਨੇ, ਜਿਹਦੇ ਕਰਕੇ ਉਹ ਉਹਨਾਂ ਦਾ ਕੋਈ ਨਾਮ ਲੈਂਦਾ, ਧੰਨ ਧੰਨ ਉਹਨਾਂ ਨੂੰ ਕਹਿੰਦਾ, ਤਾਂ ਉਹ ਅੱਗੇ ਅਕਾਲ ਪੁਰਖ ਕੋਲੋਂ ਲੈ ਕੇ ਤੇ ਦਿੰਦੇ ਨੇ ਆਪਣੇ ਸੰਗਤਾਂ ਨੂੰ। ਤਾਂ ਵਾਹਿਗੁਰੂ ਜੀ, ਉਹ ਗੁਰੂਆਂ ਤੋਂ ਉੱਪਰ ਜੀ ਨਹੀਂ। ਇਸੇ ਤਰ੍ਹਾਂ ਨਿਸ਼ਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਜੀ ਨਹੀਂ ਹੈ। ਇਹ ਪੁਰਾਣੇ ਵਿਚਾਰਾਂ ਅਨੁਸਾਰ, ਮਹਾਂਪੁਰਖਾਂ ਦੀਆਂ ਕਹੀਆਂ ਹੋਈਆਂ ਕਥਾਵਾਂ ਅਨੁਸਾਰ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾਂਦੇ ਆ। ਵਾਹਿਗੁਰੂ ਜੀ, ਜਿਸ ਤਰ੍ਹਾਂ ਕਹਿੰਦੇ ਨਾ ਅੱਜ ਕੱਲ੍ਹ ਵਾਈਫਾਈ ਦੇ ਜਿਹੜੇ ਟਾਵਰ ਲੱਗ ਚੁੱਕੇ ਆ, ਤਾਂ ਕਹਿੰਦੇ ਜਿੰਨਾ ਉੱਚਾ ਟਾਵਰ ਹੁੰਦਾ ਗਾ ਉਹਦੀ ਰੇਂਜ ਜ਼ਿਆਦਾ ਹੁੰਦੀ ਹੈ। ਤਾਂ ਵਾਹਿਗੁਰੂ ਜੀ, ਗੁਰਮਤਿ ਵਿੱਚ ਜਿਹੜਾ ਨਿਸ਼ ਸ਼੍ਰੀ ਨਿਸ਼ਾਨ ਸਾਹਿਬ ਹੈ ਉਹ ਇੱਕ ਟਾਵਰ ਮੰਨਿਆ ਗਿਆ। ਤਾਂ ਕਹਿੰਦੇ ਨਾ ਵੀ ਜਦੋਂ ਆਪਾਂ ਉੱਥੇ ਜਾ ਕੇ ਅਰਦਾਸ ਕਰਦੇ ਹਾਂ ਸੱਚੇ ਮਨ ਨਾਲ, ਤਾਂ ਉਹ ਆਪਣੀ ਜਲਦੀ ਸੁਣੀ ਜਾਂਦੀ ਹੈ। ਪਰ ਵਿਸ਼ਵਾਸ ਫਿਰ ਉਹੀ ਗੱਲ ਹੈ ਵੀ ਵਿਸ਼ਵਾਸ ਨਾਲ, ਜਿਸ ਤਰ੍ਹਾਂ ਹੁਣ ਧੰਨਾ ਭਗਤ ਨੇ ਵਿਸ਼ਵਾਸ ਨਾਲ ਇੱਕ ਪੱਥਰ ਤੋਂ ਅਕਾਲ ਪੁਰਖ ਨੂੰ ਪਾ ਲਿਆ ਸੀਗਾ। ਗੱਲ ਵਿਸ਼ਵਾਸ ਦੀ ਹੈ ਵਾਹਿਗੁਰੂ ਜੀ, ਜਿੰਨਾ ਤੁਸੀਂ ਵਿਸ਼ਵਾਸ ਰੱਖੋਗੇ ਓਨੀ ਹੀ ਤੁਹਾਨੂੰ ਜ਼ਿਆਦਾ ਫਲ ਮਿਲੂਗਾ। ਤਾਂ ਵਾਹਿਗੁਰੂ ਜੀ, ਇਹ ਜੁਗਤੀ ਸੀ ਜਿਹੜੀ ਗੁਰਮਤਿ ਅਨੁਸਾਰ ਦਿੱਤੀ ਗਈ ਹੈ। ਤਾਂ ਜ਼ਰੂਰ ਵਿਸ਼ਵਾਸ ਰੱਖ ਕੇ ਜ਼ਰੂਰ ਕਰਕੇ ਦੇਖਿਓ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।